ਇੱਕ ਪਖੰਡੀ ਜੋ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਸੀ, ਇਸ ਪਰਿਵਾਰ ਨਾਲ ਮਾਰੀ ਠੱਗੀ ਅਤੇ ਕਹਿੰਦਾ ਸੀ ਕਿ ਡੱਬੀ ਦੇ ਵਿੱਚ ਜਿੰਨ ਬੰਦ ਕੀਤਾ ਹੈ, ਉਸ ਦਾ ਪੂਰਾ ਪਰਦਾਫਾਸ਼ Bhai Manpreet Singh Khalsa ਵੱਲੋਂ ਕੀਤਾ ਗਿਆ। ਇਹ ਖਾਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਇੱਕ ਝੂਠੇ ਤੰਤਰ ਮੰਤਰੀ ਦਾ ਨਕਾਬ ਉਤਾਰਿਆ ਗਿਆ ਤੇ ਸੱਚਾਈ ਸਾਹਮਣੇ ਆਈ। ਸੱਚ ਹਮੇਸ਼ਾ ਕਾਇਮ ਰਹਿੰਦਾ ਹੈ ਤੇ ਝੂਠ ਕਦੇ ਲੰਮਾ ਨਹੀਂ ਚੱਲਦਾ। ਇਹ ਵੀਡੀਓ ਦੇਖੋ ਤੇ ਜਾਣੋ ਕਿ ਕਿਵੇਂ ਲੋਕਾਂ ਨੂੰ ਠੱਗਣ ਵਾਲਿਆਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ।
ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਜਿਹੜੀ ਕੋਈ ਬੁੜੀ, ਜਿਹੜਾ ਕੋਈ ਬੰਦਾ ਤੇ ਉਹ ਇਹਨਾਂ ਤੋਂ ਗੁਰਦੁਆਰੇ ਆਉਣ ਲਈ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਢਾਲੇ ਢੂਲੇ ਲਾਉਣ ਨੂੰ ਭਾਵੇਂ ਬਾਬਾ ਸੇਵਨ ਵਾਲੇ ਤੇ ਕਿਲੋਮੀਟਰ ਭੇਜ ਦਿਓ, ਭੱਜੀਆਂ ਜਾਂਦੀਆਂ ਐ। ਆ ਬਾਲੂ ਸ਼ਾਹੀ, ਇਹਦੀ ਡੇਟ ਵੀ ਲੰਘ ਗਈ ਹੋਣੀ ਮੈਨੂੰ ਲੱਡੂ ਦੀ। ਆ ਜੰਦਰੇ ਬੀਬੀ ਕਿੱਥੇ ਲਾਏ ਸੀ?
ਇਹ ਪੇਟੀ 'ਚ ਲਾਏ ਸੀ।
ਅੱਛਾ, ਆ ਸੰਧੂਰ ਹੀ ਆ, ਵੇਖ ਲਓ।
ਪੇਟੀ 'ਚ ਪੈਸੇ ਰੱਖੇ ਸੀ
ਮਤਲਬ ਇਸ ਕਰਕੇ ਨਾ ਲੋਕਾਂ ਨੂੰ ਬੇਨਤੀ ਆ ਵੀ ਭੈਣ ਆਈ ਵਿਚਾਰੀ, ਕੋਈ ਨਹੀਂ ਸਾਥ ਤੇ ਕਰਾਉਣੇ ਬੀਬੀ ਕਾਰਵਾਈ। ਉਹ ਐਦਾਂ ਮਤਲਬ ਗੁਆਂਢੀਆਂ ਦਾ ਮਾੜਾ ਹੋ ਜੇ, ਸਾਡੇ ਰਿਸ਼ਤੇਦਾਰਾਂ ਦਾ ਮਾੜਾ ਹੋ ਜੇ, ਸੰਬੰਧੀਆਂ ਦਾ, ਐਦਾਂ ਦੇ ਟੂਣੇ ਟੱਪੇ ਜਿਹੇ ਢਾਲੇ ਢੂਲੇ ਕਰਦੇ ਫਿਰਦੇ ਆ। ਜਿਹੜੇ ਲੋਕ ਅਸੀਂ ਢਾਲੇ ਢੂਲੇ ਲਾਉਂਦੇ ਵੇਖ ਵੀ ਰਹੇ ਨਾ, ਛਾਂਗਾਂਗੇ ਬਹੁਤੇ। ਸੁਣ ਲਓ ਮੇਰੀ ਗੱਲ। ਯਾਰ ਤੁਸੀਂ ਨਾ ਲੋਕਾਂ ਨੂੰ ਬੇਨਤੀ ਕਰਦੇ ਆ, ਸੁਚੇਤ ਹੋ ਜਾਓ। ਆ ਵੇਖੋ ਜਿੰਨ ਬਣਾਇਆ ਹੁਣ ਆ, ਮੇਰੇ ਤੇ ਅਸਰ ਕਰੇ ਜਿੰਨ, ਮੈਂ ਤਾਂ ਕਹਿੰਦਾ ਵੀ ਲੈ ਜਿੰਨ ਕਦੇ ਮੈਨੂੰ ਲੱਗਦਾ ਜਿੰਨ ਦੇ ਜਿੰਨ ਲਿਖ ਅੱਖਰਾਂ 'ਚ ਨਹੀਂ ਲਿਖਣਾ ਆਉਣਾ ਬਾਬੇ ਨੂੰ ਜਿੱਦੇ ਮੈਂ ਫੜ ਲਿਆ ਗੁਰਬਚਨ ਨੂੰ।
ਵੀਰ ਜੀ ਨੀਲਮ।
ਨੀਲਮ, ਅੱਜ ਤੁਸੀਂ ਆਏ ਹੋ ਮੇਰੇ ਘਰ ਨਾ?
ਹਾਂਜੀ। ਹਾਂਜੀ।
ਤੇ ਚਲੋ ਤੁਹਾਡੇ ਪਤੀ ਦਾ ਨਾਂ ਗੰਗੂ ਹੈ ਨਾ?
ਹਾਂਜੀ।
ਵਾਸੀ ਕਿਲੀ?
ਹਾਂਜੀ।
ਕੀ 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 ਮਸਲਾ ਤੁਹਾਡਾ, ਕਿਵੇਂ ਆਏ ਹੋ ਤੁਸੀਂ?
ਆਪਣੀ ਗੁੜੀਆ ਦਾ ਰੌਲਾ ਸੀ ਬਾਬਾ ਜੀ, ਤੇ ਆਂਦੇ ਸੀ ਵੀ ਕੋਈ ਬਾਬਾ ਮਿਲਿਆ ਸਾਨੂੰ, ਇਹ ਵੀਰ ਨੇ ਮਿਲਾਇਆ।
ਹਾਂ ਹਾਂ ਹਾਂ, ਚਲੋ ਚਲੋ, ਹਾਂ।
ਤੇ ਉਹ ਕਹਿੰਦੇ ਵੀ ਭੈਣ ਤੁਹਾਡੇ ਘਰੇ ਅਸੀਂ ਆ ਕੇ ਤੁਹਾਡੇ ਹਵਨ ਕਰਾਂਗੇ, ਕੁੜੀ ਨੂੰ ਕੁਛ ਕਿਸੇ ਕੀਤਾ ਹੈ।
ਹੂੰ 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 ਚਲੋ ਦੁਖੀ ਸੀ ਤੁਸੀਂ, ਜਾ ਵੜੇ ਲੈ ਲਿਆ ਬਾਬੇ ਨੂੰ।
ਅਸੀਂ ਵੀਰ ਜੀ ਇਸ ਚੱਕਰ 'ਚ ਆ ਗਏ, ਅਸੀਂ ਦੁਖੀ ਸੀਗੇ ਵੀਰ ਜੀ।
ਚਲੋ ਜਿਵੇਂ ਦੁਨੀਆ ਤੁਰੀ ਫਿਰਦੀ ਹੈ, ਮਤਲਬ ਲੋਕਾਂ ਨੂੰ।
ਹਾਂਜੀ। ਮੁੜ ਕੇ ਕਹਿੰਦੇ ਵੀ ਪੰਜਾਹ ਹਜ਼ਾਰ ਰੁਪਈਆ ਭੈਣ ਦਿਓ। ਆਂਦੇ ਭੈਣ ਕੀ ਕੰਮ ਕਰਦੇ ਜੇ?
ਪੰਜਾਹ ਹਜ਼ਾਰ ਰੁਪਇਆ ਕਾਹਦਾ ਮੰਗਿਆ?
ਹਾਂਜੀ, ਕਹਿੰਦੇ ਇਹਦੇ ਤੇ ਹਵਨ ਕਰਕੇ ਤੁਹਾਡੀ ਪੇਟੀ 'ਚ ਰੱਖਣਾ, ਫੋਟੋ ਖਿੱਚੀਆਂ, ਤਾਲੇ ਲਾਏ ਪੇਟੀ ਸਾਡੀ ਨੂੰ।
ਅੱਛਾ, ਕੋਈ ਨਹੀਂ, ਦੇਖਦੇ ਹਾਂ ਆਪਾਂ। ਆਹ ਕੀ ਹੈ?
ਹਾਂਜੀ, ਇਹ ਉਹਨਾਂ ਨੇ ਜਿੰਨ ਬਣਾਇਆ, ਆਂਦੇ ਇਹ ਇਹ ਤੂੰ ਰੌਲਾ ਪਾਵੇਂਗੀ ਤੇ ਤੇਰੇ ਤੇ ਪਰਚਾ ਹੋ ਜਾਏਗਾ।
ਅੱਛਾ, ਨਹੀਂ ਜਿੰਨ ਕੀ ਬਣਾਇਆ, ਕਾਹਦੇ ਵਾਸਤੇ ਬਣਾਇਆ ਇਹ?
ਇਹ ਆਂਦੇ ਸਾਡੇ 'ਚ ਜਿੰਨ ਆਂਦਾ ਸੀ, ਤੁਹਾਡੇ ਘਰੇ ਪਹਿਰਾ ਲਾਇਆ ਸਟੋਰ ਵਿੱਚ ਜੀ।
ਅੱਛਾ।
ਪੰਜਾਹ ਹਜ਼ਾਰ ਰੁਪਈਆ ਲਿਆ ਨੇ ਤੇ ਅੱਗ ਬਾਲੀ ਰੱਖੀ ਨੇ ਬੱਠਲ ਵਿੱਚ, ਉਹਦੇ ਵਿੱਚ ਪਤਾ ਨਹੀਂ ਕੀ ਸਿੱਟੀ ਗਏ ਨੇ ਸਰੋਂ ਜੀ।
ਹੂੰ ਹੂੰ
ਤੇ ਸਾਨੂੰ ਆਂਦੇ ਤੁਸੀਂ ਇੱਥੇ ਬੈਠੇ ਰਹਿਣਾ ਸੀ ਵੀਰ ਜੀ, ਉੱਥੇ ਬੈਠੇ ਰਹਿਣਾ।
ਹੂੰ ਹੂੰ ਹੂੰ
ਮੁੜ ਕੇ ਆਏ ਨੇ।
ਹੋਰ ਵੀ ਲਿਆਂਦਾ ਕੁਛ ਨਾਲ?
ਹਾਂਜੀ, ਤਿੰਨ ਦਿਨ ਬਾਅਦ ਆਏ ਨੇ ਤਿੰਨਾਂ ਦਿਨਾਂ ਬਾਅਦ ਆਂਦੇ ਭੈਣ ਜੀ ਵੀ ਤੁਹਾਡੇ ਘਰੇ ਨਾ ਅਮਨ ਹੋਣਾ ਹੈ ਅੱਜ ਤੇ ਤੁਸੀਂ ਘਰੇ ਰਹੋ।
ਹੂੰ ਹੂੰ ਹੂੰ
ਅਸੀਂ ਸਾਰੇ ਜੀ ਘਰੇ ਸੀ। ਮੇਰੇ ਘਰ ਵਾਲੇ ਨੇ ਚੇਚਾ ਦਿਹਾੜੀ ਮਾਰੀ, ਕਿਸੇ ਨਾਲ ਲੱਗਾ ਸੀ ਕੰਮ ਤੇ ਪਿੰਡ 'ਚ, ਅਸੀਂ ਲੁਧਿਆਣੇ ਕੰਮ ਕਰਦੇ।
ਹੂੰ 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 ਹੂੰ।
ਤੇ
ਨਹੀਂ, ਪੰਜਾਹ ਹਜ਼ਾਰ ਦੀ ਠੱਗੀ ਕਾਹਦੀ ਮਾਰੀ, ਮੈਨੂੰ ਉਹ ਦੱਸੋ, ਹਵਨ ਕਾਹਦੇ ਲਈ ਕਰਨਾ ਸੀ?
ਕਹਿੰਦਾ ਵੀ ਕੁੜੀ ਚਲੀ ਜਾਏਗੀ ਤੇ ਪੈਸੇ ਜਿਹੜੇ ਤੁਹਾਡੇ ਨੇ ਇਹ ਤੁਹਾਡੀ ਪੇਟੀ 'ਚ ਰਹਿਣਗੇ, ਇਹ ਤੁਹਾਨੂੰ।
ਨਹੀਂ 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 ਅੱਛਾ, ਜਿਹੜਾ ਪੰਜਾਹ ਹਜ਼ਾਰ, ਤੇ ਜੇ ਤੁਸੀਂ ਉਹੀ ਪੰਜਾਹ ਹਜ਼ਾਰ ਆਪਦੇ ਮਤਲਬ ਜਵਾਈ ਨੂੰ ਦੇ ਦਿੰਦੇ, ਚਲੋ ਕੁੜੀ ਨੂੰ ਸਮਾਨ ਲੈ ਕੇ ਦੇ ਦਿੰਦੇ, ਆਪਾਂ ਇਸ ਚੱਕਰ 'ਚ ਹੀ ਕਾਹਤੋਂ ਪੈਣਾ ਸੀ?
ਹਾਂਜੀ। ਕਿ ਨਹੀਂ ਨਹੀਂ, ਜਵਾਈ ਦਾ ਸਾਡਾ ਕੋਈ ਰੌਲਾ ਨਹੀਂ ਸੀ ਜੀ।
ਹੂੰ ਹੂੰ ਹੂੰ
ਜਵਾਈ ਸਾਡਾ ਬਹੁਤ ਚੰਗਾ ਵਪਾਰੀ ਏ, ਕਮਾਵਾਂ ਦਾ ਮੁੰਡਾ, ਸਾਡੀ ਹੈਲਪ ਵੀ ਕਰਦਾ ਵੀ ਅਸੀਂ ਗਰੀਬ ਬੰਦੇ ਆ, ਵੀ ਅਸੀਂ ਆਪ ਦਿਹਾੜੀ।
ਹੂੰ ਹੂੰ ਹੂੰ। ਚਲੋ ਪੰਜਾਹ ਹਜ਼ਾਰ ਰੁਪਇਆ ਪੇਟੀ 'ਚ ਰੱਖਤਾ, ਫਿਰ ਗਾਂਹ ਦੱਸੋ।
ਹਾਂਜੀ। ਤੇ ਬਾਅਦ 'ਚ ਵੀਰ ਜੀ ਤਿੰਨ ਚਾਰ ਦਿਨ ਬਾਅਦ ਆਏ ਨੇ, ਤੇ ਤਿੰਨ ਚਾਰ ਦਿਨ ਬਾਅਦ ਆਉਂਦੇ ਨੇ ਵੀ ਭੈਣ ਤੁਹਾਡੇ ਘਰੇ ਅਸੀਂ ਆ ਕੇ ਫੇਰ ਅਮਨ ਕਰਨਾ, ਸਾਨੂੰ ਜਿੰਨ ਦਾ ਆਰਡਰ ਏ।
ਹੂੰ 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 ਹੂੰ। ਅੱਛਾ, ਜਿੰਨ ਆਹ ਜਿੰਨ ਕਹਿ ਰਿਹਾ ਸੀ ਹੈਂ।
ਹਾਂ, ਹਾਂਜੀ, ਇਹ ਉਹਨੇ ਲਾਏ ਨੇ ਜੀ।
ਇਹ ਬਲੇਡ ਜੇ ਕਾਹਤੋਂ ਵਿੱਚ ਲਾਏ ਇਹਦੇ?
ਹੋਰ ਦਿਖਾਓ ਕੀ ਕੁਛ ਹੈ ਜੀ।
ਅੱਛਾ, ਲੌਂਗ, ਹੋਰ ਕੀ ਹੈ?
ਹਾਂਜੀ, ਬਸ ਇਹੋ ਹੀ ਹੈ ਜੀ।
ਹੋਰ ਆਹ ਕੀ ਚੀਜ਼ ਹੈ?
ਹਾਂ, ਆ ਬਾਕੀ
ਕੋਈ ਨੀ ਕੋਈ ਨੀ, ਆਰਾਮ ਨਾਲ ਕੱਢੋ।
ਆ ਲੱਡੂ ਦਿੰਦੇ ਰਹਿਣੇ, ਹੱਟੀ ਤੋਂ ਸਾਨੂੰ ਮਿਲਦੇ ਸੀ, ਸਾਨੂੰ ਕਹਿੰਦੇ ਸੀ ਲੱਡੂ ਦਿਓ।
ਕਿੱਥੋਂ ਦਾ ਜਿਹਨੇ ਠੱਗੀ ਮਾਰੀ ਹੈ ਜੀ?
ਹੂੰ।
ਹਾਂਜੀ, ਇਹ ਮਮਦੋਟ ਦਾ ਸੀ, ਘਰ ਵੇਖਿਆ ਹੋਇਆ ਇਹਦਾ ਗੁਰਬਚਨ ਹੈ ਜੀ।
ਕੀ ਕੀ ਨਾਮ ਹੈ ਇਹਦਾ ਬੀਬੀ? ਗੁਰਬਚਨ ਸਿੰਘ।
ਹਾਂਜੀ।
ਕਿੰਨੀ ਉਮਰ ਹੈ ਜੀ?
ਉਮਰ ਤਾਂ ਵੀਰ ਜੀ ਕਾਫੀ ਹੋ ਗਏ ਜੀ, ਪੰਜਾਹ ਸੱਠ ਸਾਲ ਹੋ ਗਏ।
ਇਹ ਮਹਿੰਦਰ ਸਿੰਘ ਜਿਹੜਾ ਨਾਲ ਰਲਿਆ ਸੀ ਇਹ ਵੀ?
ਹਾਂਜੀ ਜੀ।
ਇਹ ਕਦੋਂ ਦੀ ਗੱਲ ਹੈ ਇਹ?
ਇਹਨੂੰ ਹੋ ਗਿਆ, ਸੌਰੀ, ਆ ਪੰਜ ਰੁਪਈਏ ਮੱਥਾ ਟੇਕੇ ਨੇ ਉਹਨਾਂ ਨੇ।
ਕੋਈ ਨਹੀਂ ਕੋਈ ਨਹੀਂ ਕੋਈ ਗੱਲ ਨਹੀਂ। ਨਹੀਂ, ਕਦੋਂ ਦੀ ਗੱਲ ਹੈ ਇਹ?
ਇਹ ਹੋ ਗਿਆ ਦੋ ਮਹੀਨੇ।
ਅੱਛਾ, ਜਿੰਦਰੇ ਜੁੰਦਰੇ ਲਵਾਇਆ ਕੀ ਸੀ?
ਹਾਂਜੀ, ਇਹ ਉਹ ਰੱਖਦੇ ਸੀ, ਤੰਦੂਰ ਲਾਉਂਦੇ ਸੀ ਇੱਥੇ ਪਲੇਟ ਤੇ, ਤੇ ਉਹ ਵੀ ਤਿੰਨ ਕੁ ਮਹੀਨੇ ਹੋ ਗਏ ਇਸ ਗੱਲ ਨੂੰ, ਤੇ ਐਵੇਂ ਲਈ ਫਿਰਨੇ
ਅੱਛਾ।
ਬੜੇ ਤਾਂ ਚੱਕ ਕੇ ਬਾਬਾ ਜੀ, ਤਾਂ ਚੱਕ ਕੇ,
ਅਸੀਂ। ਹਾਂਜੀ।
ਤਾਂ ਚੱਕ ਕੇ।
ਤੇ ਫੇਰ ਵੀਰ ਜੀ ਇੱਕ ਬੰਦਾ ਜਿਹੜਾ ਮਿੰਦਰ ਆਪਣੇ ਘਰੇ ਸਟੋਰ 'ਚ ਡਿੱਗ ਪਿਆ
ਇੱਕ ਮਿੰਟ।
ਹੂੰ ਹੂੰ
ਤੇ ਆਂਹਦਾ ਭੈਣ ਹੁਣ ਕਤਲ ਪਵਾਉਣਾ ਜੇ ਕਿ ਪੈਸੇ ਦਓ ਤੇ।
ਆਹ ਦੇਖੋ ਜੀ, ਜਿਹੜੇ ਟੂਣੇ ਕੀਤੇ ਸੀ ਤੇ ਭਾਈ ਸਾਹਿਬ ਖੋਲਦੇ ਪਏ ਆ।
ਹੂੰ ਹੂੰ। ਅੱਛਾ, ਮਤਲਬ ਮਰਨ ਦਾ ਨਾਟਕ ਕੀਤਾ ਹੈ।
ਹਾਂ, ਉਹਦੇ ਮੂੰਹ 'ਚੋਂ ਖੂਨ ਨਿਕਲਿਆ
ਖੂਨ ਨਹੀਂ ਨਿਕਲਿਆ ਹੋਣਾ, ਕੋਈ ਦ- ਅਹ ਰੰਗ ਰੁੰਗ ਪਾਇਆ ਹੋਣਾ।
ਤੇ ਆਂਹਦਾ ਭੈਣ ਤੇਰਾ ਇੱਕ ਮੁੰਡਾ ਏ ਤੇ ਵੇਖ ਲਾ ਹੁਣ ਕਤਲ ਪਵਾਉਣਾ ਈ ਕਿ ਕੀ ਕਰਨਾ, ਕੁੜੀਆਂ ਮੇਰੀਆਂ ਫੈਕਟਰੀ ਲੱਗੀਆਂ, ਮਹੀਨੇ ਦੀ ਪੱਚੀ ਹਜ਼ਾਰ ਤਨਖਾਹ ਉਹਨਾਂ ਦੋ ਭੈਣਾਂ ਦੀ।
ਹੂੰ ਹੂੰ। ਚਲੋ ਹੁਣ ਕਿੰਨੇ ਲੱਖ ਦੀ ਠੱਗਣ ਠੱਗੀ ਮਾਰ ਗਿਆ?
ਉਹ ਉਦੋਂ ਬਾਅਦ
ਸਹੀ ਸਹੀ ਦੱਸਿਓ, ਕਿਤੇ ਵਧਾ ਕੇ ਬਣਾ ਦੱਸ ਦਿਓ।
ਨਾ ਮੈਂ ਵਧਾ ਕੇ ਨਹੀਂ, ਜਿੰਨਾ ਤੋਂ ਪੈਸੇ ਫੜੇ ਉਹ ਜ਼ਿਮੀਂਦਾਰ ਦਾ ਵੀ ਨੰਬਰ ਵਿਆਜ ਤੇ ਸਾਡੇ ਪਿੰਡ 'ਚ
ਹਾਂ ਹੂੰ, ਤੇ ਪ- ਪਿੰਡ ਦੀ ਪ- ਪੰਚਾਇਤ ਨੂੰ ਨਹੀਂ ਦੱਸਿਆ ਵੀ ਆਹ ਸਾਡੇ ਨਾਲ ਕੁਛ ਹੋਇਆ?
ਉਹਨਾਂ ਨੂੰ ਆਖਿਆ, ਉਹ ਆਂਹਦੇ ਹੁਣ ਇਹਨਾਂ ਨੇ ਪੈਸੇ ਤਾਂ ਦੇਣੇ, ਇਹਦੇ ਥਾਣੇ ਵੀ ਅਸੀਂ ਕੇਸ ਕਰਕੇ ਵੇਖ ਲਿਆ, ਥਾਣੇ ਵਾਲਿਆਂ ਨੇ ਇਹਨਾਂ ਨੂੰ ਸਾਰਾ ਦਿਨ ਬਾਈ ਰੱਖਿਆ, ਉਹਦੇ ਘਰ ਦੀ ਵੀ ਚੱਕੀ ਏ ਤੇ ਮੁੜ ਕੇ ਛੱਡ ਦਿੱਤਾ ਏ ਜੀ।
ਹੂੰ
ਸ਼ਾਮੀ ਸਾਨੂੰ ਆਂਹਦੇ ਬੀਬਾ ਤੂੰ ਘਰੇ ਚਲੀ ਜਾ, ਮੱਛਰ 'ਚ ਬੈਠੀ ਏ ਤੇ ਤੂੰ ਜਾ ਆਪਦੇ ਘਰੇ, ਤੇ ਡੇਢ ਲੱਖ ਰੁਪਈਆ ਲੈ ਗਏ ਨੇ ਆਪਣੇ ਤੋਂ।
ਛੱਡ। ਹੂੰ ਹੂੰ। ਡੇਢ ਲੱਖ?
ਹਾਂਜੀ। ਫੇਰ ਅਸੀਂ ਮੋਟਰ,
ਬੀਬੀ, ਮਕਾਨ ਮਕੂਨ ਹੈਗਾ ਤੇਰੇ?
ਹਾਂਜੀ ਜੀ, ਇਸ ਫੈਕਟਰੀ 'ਚ ਲੱਗੇ।
ਭੈਣੇ, ਡੇਢ ਲੱਖ ਰੁਪਈਆ ਕਮਾਉਣਾ ਬਹੁਤ ਔਖਾ ਤੁਹਾਡੇ ਵਰਗੇ ਕਿਰਤੀ ਬੰਦਿਆਂ ਨੂੰ।
ਹਾਂ ਹਾਂ, ਬੜਾ ਔਖਾ ਵਿਆਜ ਤੇ ਚੱਕੇ ਆ।
ਤੇ ਆਪਾਂ ਨਾ ਕਿਸੇ ਲੋੜਵੰਦ ਦੀ ਮਦਦ ਕਰੀਏ ਤੇ ਉੱਥੇ ਆਪਾਂ ਪੈਸੇ ਪੂਸੇ ਚਲੋ ਤਗੜਾ ਵੀ ਨਹੀਂ ਕੋਈ ਦਿੰਦਾ, ਤੇ ਆਪਾਂ ਇਦਾਂ ਲੱਖਾਂ ਰੁਪਈਆ ਨਾ ਲੋਕਾਂ ਨੂੰ ਝਾਂਸੇ ਚ ਆ ਕੇ ਭਾਈ ਇਹਨਾਂ ਨੇ ਡਰਾਵਾ ਪਾਇਆ, ਜਿੰਨ ਜੁੰਨ ਦਾ ਹੀ ਪਾਇਆ ਫਿਰ।
ਹੂੰ। ਹਾਂਜੀ, ਜਿੰਨ ਦਾ ਡਰਾਵਾ ਪਾਇਆ ਸਾਨੂੰ।
ਪੈਸੇ ਫਿਰ ਪੇਟੀ ਚੋਂ ਕਿਵੇਂ ਕੱਢੇ?
ਪੇਟੀ 'ਚੋਂ ਜੀ ਅਸੀਂ ਬਾਹਰ ਸਾਨੂੰ ਬਾਬਾ ਜੀ ਬਹਾ ਦਿੱਤਾ।
ਖੁੱਲਦਾ ਹੀ ਨਹੀਂ ਪੇਟੀਆਂ ਲਾ ਲਾ ਕੇ।
ਕਹਿੰਦਾ ਹਾਂਜੀ, ਸਾਨੂੰ ਆਂਦਾ ਇੱਥੇ ਤੁਸੀਂ ਉਹ ਹੀ ਕੀਤੀ ਜਾਣਾ, ਇਹਦੇ ਚ ਹਵਾ ਨਹੀਂ ਤੇ ਜੋਤ ਨਹੀਂ ਬੁਝਣ ਦੇਣੀ, ਇਹ ਜੋਤ ਕੋਲੇ ਬੈਠੇ ਰਹਿਣਾ।
ਅੱਛਾ ਅੱਛਾ,
ਅਸੀਂ ਉੱਥੇ ਬੈਠੇ ਰਹੇ, ਢਾਲੇ ਦਾ ਸਮਾਨ ਅਜੇ ਲਿਆਇਆ ਇੰਨਾ ਸਾਰਾ।
ਨਹੀਂ ਉਹ ਕੀ ਕਹਿੰਦਾ ਵੀ ਇਹ ਜਿੰਨ ਨੂੰ ਹਿਲਾਉਣਾ ਨਹੀਂ
ਹਾਂਜੀ, ਇਹ ਜਿੰਨ ਨੂੰ ਕਹਿੰਦਾ ਮੈਂ ਆਰਡਰ ਲੈਣਾ ਪਿਆ ਤੁਹਾਡੇ ਪੈਸੇ ਕੱਢਣ ਦੇ, ਜਦੋਂ ਵੀ ਪੰਜਾਹ ਹਜ਼ਾਰ ਦਾ। ਮੁੜ ਕੇ ਕਹਿੰਦਾ ਜਦੋਂ ਬੰਦਾ ਡਿੱਗ ਪੈਂਦਾ, ਛੇਤੀ ਛੇਤੀ ਅੰਦਰ ਆਓ ਭੈਣ, ਛੇਤੀ ਛੇਤੀ। ਅਸੀਂ ਦੋਵੇਂ ਗਏ ਨੇ, ਕਹਿੰਦਾ ਹੁਣ ਵੇਖ ਭੈਣ।
ਯਾਰ। ਤੁਸੀਂ ਨਾ ਲੋਕਾਂ ਨੂੰ ਬੇਨਤੀ ਕਰਦੇ ਆ, ਸੁਚੇਤ ਹੋ ਜਾਓ। ਆ ਵੇਖੋ ਜਿੰਨ ਬਣਾਇਆ ਹੁਣ ਆ ਮੇਰੇ ਤੇ ਅਸਰ ਕਰੇ ਜਿੰਨ। ਮੈਂ ਤਾਂ ਕਹਿੰਦਾ ਵੀ ਲੈ ਜਿੰਨ ਕਦੇ ਮੈਨੂੰ ਲੱਗਦਾ ਜਿੰਨ ਦੇ ਜਿੰਨ ਲਿਖ ਅੱਖਰਾਂ 'ਚ ਨਹੀਂ ਲਿਖਣਾ ਆਉਣਾ ਬਾਬੇ ਨੂੰ ਜਿੱਦੇ ਮੈਂ ਫੜ ਲਿਆ ਗੁਰਬਚਨ ਨੂੰ। ਤੇ ਆ ਵੇਖ ਲਓ ਆਟੇ ਦਾ ਬਣਾ ਕੇ। ਤੇ ਆ ਕਈ ਵੀਡੀਓ ਆ ਨਾ ਜਿਹੜੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਉੱਥੇ ਗੁੱਡੀਆਂ ਜਿਹੀਆਂ ਬਣਾ ਕੇ ਉੱਥੇ ਉਹ ਕਰ ਰਹੇ ਆ, ਬਲੇਡ ਮਾਰ ਰਹੇ ਆ, ਰੰਗ ਡੋਲ ਕੇ ਕਹਿੰਦੇ ਖੂਨ ਵੀ। ਇਹ ਲੋਕ ਪਤਾ ਕਿਹੜੇ ਜਾਂਦੇ ਆ, ਇਹਨਾਂ ਸਾਧਾਂ ਕੋਲੇ ਫਸਦੇ ਆ। ਜਿਵੇਂ ਅਸੀਂ ਆਪਦੀ ਨਹੁੰ ਤੋਂ ਸਿੱਖ ਖਹਿੜਾ ਛਡਾਉਣਾ ਵੀ ਜਾਂ ਪੁੱਤ ਤੋਂ ਖਹਿੜਾ ਛਡਾਉਣਾ ਜਾਂ ਗਵਾਂਢੀਆਂ ਦਾ ਪੁੱਤ ਮਰ ਜੇ ਵੀ ਮਤਲਬ ਲੱਖ ਰੁਪਈਆ ਤੈਨੂੰ ਬਾਬਾ ਦੇ ਦਾਂਗੇ, ਕੋਈ ਟੂਣਾ ਟੱਪਾ ਢਾਲਾ ਕਰ। ਉਹ ਜਿਹੜੀਆਂ ਵੀਡੀਓ ਬਹੁਤ ਸਾਰੀਆਂ ਇਦਾਂ ਦੀਆਂ ਚੱਲ ਰਹੀਆਂ, ਗੁੱਡੀਆਂ ਪਟੋਲੇ ਜੇ ਰੱਖ ਕੇ ਮਤਲਬ ਇਦਾਂ ਕਰਦੇ ਆ, ਉੱਥੋਂ ਲੋਕ ਗੁੰਮਰਾਹ ਹੋ ਜਾਂਦੇ। ਉਹਨਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਹੈ ਵੀ ਤੁਸੀਂ ਕਦੇ ਸੁਖੀ ਨਹੀਂ ਵਸ ਸਕਦੇ ਪਤੰਦਰੋ ਜੇ ਤੁਸੀਂ ਕਿਸੇ ਦਾ ਮਾੜਾ ਸੋਚੋਗੇ, ਠੀਕ ਹੈ। ਅੱਜ ਲੋਕਾਂ ਲੋਕੀ ਆਪਦੀ ਪਰੇਸ਼ਾਨ ਪਰੇਸ਼ਾਨੀ ਕਿਸੇ ਵੀ ਤਰ੍ਹਾਂ ਦੀ ਉਹਦੇ ਤੋਂ ਘੱਟ ਦੁਖੀ ਹੈ, ਗੁਆਂਢੀਆਂ ਦੀ ਤਰੱਕੀ ਤੋਂ ਜ਼ਿਆਦਾ ਦੁਖੀ ਹੈ। ਤੋ ਐਦਾਂ ਮਤਲਬ ਗੁਆਂਢੀਆਂ ਦਾ ਮਾੜਾ ਹੋ ਜੇ, ਸਾਡੇ ਰਿਸ਼ਤੇਦਾਰਾਂ ਦਾ ਮਾੜਾ ਹੋ ਜੇ, ਸੰਬੰਧੀਆਂ ਦਾ, ਐਦਾਂ ਦੇ ਟੂਣੇ ਟੱਪੇ ਜਿਹੇ ਢਾਲੇ ਢੂਲੇ ਕਰਦੇ ਫਿਰਦੇ ਆ। ਜਿਹੜੇ ਲੋਕ ਅਸੀਂ ਢਾਲੇ ਢੂਲੇ ਲਾਉਂਦੇ ਵੇਖ ਵੀ ਰਹੇ ਨਾ, ਛਾਂਗਾਂਗੇ ਬਹੁਤੇ, ਸੁਣ ਲਓ ਮੇਰੀ ਗੱਲ। ਤੇ ਪਿੰਡਾਂ ਪਿੰਡਾਂ 'ਚ ਅਸੀਂ ਬੇਨਤੀਆਂ ਕਰ ਰਹੇ ਆ ਤੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਜਿਹੜੀ ਕੋਈ ਬੁੜੀ, ਜਿਹੜਾ ਕੋਈ ਬੰਦਾ ਤੇ ਉਹ ਇਹਨਾਂ ਤੋਂ ਗੁਰਦੁਆਰੇ ਆਉਣ ਲਈ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਢਾਲੇ ਢੂਲੇ ਲਾਉਣ ਨੂੰ ਭਾਵੇਂ ਬਾਬਾ ਸੇਵਨ ਵਾਲੇ ਤੇ ਕਿਲੋਮੀਟਰ ਭੇਜ ਦਿਓ, ਭੱਜੀਆਂ ਜਾਂਦੀਆਂ ਏ। ਤੇ ਜਿਹੜਾ ਵੀ ਕੋਈ ਢਾਲਾ ਢੂਲਾ ਕਿਤੇ ਲਾਉਂਦੇ ਤੁਸੀਂ ਵੇਖਦੇ ਹੋ ਨਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਹੈ ਵੀ ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਯਾਰ, ਤੁਸੀਂ ਬੋਲਦੇ ਨਹੀਂ ਇਸ ਮੈਟਰ ਤੇ। ਲੋਕਾਂ ਜੇ ਸਾਰੇ ਜਣੇ ਰਲ ਕੇ ਆਪਾਂ ਮਤਲਬ ਆਵਾਜ਼ ਦੇਈਏ ਪੰਜਾਬ ਦੇ ਵਿੱਚ, ਤੇ ਇਹ ਜਿਹੜਾ ਪਖੰਡਵਾਦ ਜਿਹੜਾ ਅਸੀਂ ਦੋ ਸਾਲਾਂ 'ਚ ਖਤਮ ਕਰਨਾ, ਇਹ ਦੋ ਦਿਨਾਂ 'ਚ ਖਤਮ ਹੋ ਜੇ। ਤੋ ਹਰ ਪਿੰਡ 'ਚੋਂ ਆਵਾਜ਼ ਉਠਾਓ ਭਾਈ, ਹਰ ਨੌਜਵਾਨ ਯੂਥ ਤਿਆਰ ਤਿਆਰ ਹੋਵੋ ਯਾਰ ਤੁਸੀਂ। ਮਤਲਬ ਐਡੀਆਂ ਐਡੀਆਂ ਲੋਕਾਂ ਨਾਲ ਠੱਗੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਨੇ। ਆਹ ਮੈਂ ਖੋਲ ਰਿਹਾ ਸੀ, ਆ ਵੇਖੀ ਇਹਦੇ 'ਚ ਕੀ ਆ।
ਅੱਛਾ, ਸੰਧੂਰ ਦੀ ਡੱਬੀ ਜੀ ਹੈ ਨਾ।
ਇਹਨੂੰ ਜਿੰਨ ਕਹਿੰਦਾ ਸੀ ਬਾਬਾ ਜੀ, ਜਿੰਨ?
ਹਾਂਜੀ ਜੀ।
ਨੇ ਇਹਨੂੰ ਜਿੰਨ ਬਣਾਇਆ ਆ ਬਾਲੂ ਸ਼ਾਹੀ, ਇਹਦੀ ਡੇਟ ਵੀ ਲੰਘ ਗਈ ਹੋਣੀ ਮੈਨੂੰ ਲੱਡੂਆਂ ਦੀ। ਆ ਜੰਦਰੇ ਬੀਬੀ ਕਿੱਥੇ ਲਾਏ ਸੀ?
ਇਹ ਪੇਟੀ ਚ ਲਾਏ ਸੀ।
ਅੱਛਾ, ਆ ਸੰਧੂਰ ਹੀ ਆ, ਵੇਖ ਲਓ।
ਪੇਟੀ 'ਚ ਪੈਸੇ ਰੱਖੇ ਸੀ ਸਾਡੇ।
ਮਤਲਬ ਇਸ ਕਰਕੇ ਨਾ ਲੋਕਾਂ ਨੂੰ ਬੇਨਤੀ ਆ ਵੀ ਭੈਣ ਆਈ ਵਿਚਾਰੀ, ਕੋਈ ਨਹੀਂ ਸਾਧ ਤੇ ਕਰਾਉਣੇ ਬੀਬੀ ਕਾਰਵਾਈ। ਤੇ ਇਹਦਾ ਨੰਬਰ ਨੰਬਰ ਹੈਗਾ ਬਾਬੇ ਦਾ?
ਹਾਂਜੀ ਬਾਬਾ ਜੀ, ਇਹ ਕਾਲ ਇਸ ਤੇ ਗੱਲ ਕਰਦੇ ਨੇ ਇਹ।
ਨੰਬਰ ਦਿਓ ਮੈਨੂੰ।
ਚਲੋ ਕੋਈ ਨਹੀਂ ਵੀਰ, ਅਸੀਂ ਸੱਚੇ ਆ ਤੇ।
ਹਾਂਜੀ।
ਆਹ ਗੁਰਬਚਨ ਦਾ ਨੰਬਰ ਹੈ ਜੀ। ਮਾੜਾ ਜਿਹਾ ਕਰੋ ਸਿੰਘਾਂ ਨੂੰ ਬੇਨਤੀ, ਫਿਰੋਜ਼ਪੁਰ ਵਾਲਿਆਂ ਨੂੰ, ਜਥੇਬੰਦੀਆਂ ਨੂੰ, ਤੇ ਇਹਨੂੰ ਮਾੜਾ ਜਿਹਾ ਕਰੋ, ਅਹ ਇਹਦੇ ਨਾਲ ਗੱਲਬਾਤ ਜੇ ਹੁੰਦੀ ਹੈ। ਇਹਦਾ ਘਰ ਘੁਰ ਵੇਖੋ।
ਫੋਨ ਚੱਕਦਾ ਨਹੀਂ ਜੀ?
ਮਮਦੋਟ ਦਾ ਫੋਨ ਕੱਟੀ ਜਾਂਦਾ। ਤਿੰਨ ਫੋਨ ਲਾਤੇ, ਇੱਕ ਹੋਰ ਲਾ ਕੇ ਵੇਹਨੇ।
ਹਮਿੰਦਰ ਦਾ ਨੰਬਰ ਕੱਢੋਗੇ ਆਪਦੇ ਫੋਨ 'ਚ, ਉਹਨੂੰ ਪਤਾ ਲੱਗ ਗਿਆ।
ਇਹ ਤੁਹਾਨੂੰ ਕੀ ਕਹਿੰਦਾ ਸੀ ਬੀਬੀ?
ਸਾਨੂੰ ਕਹਿੰਦਾ ਸੀ ਜੀ ਕੁੜੀ ਦਾ ਤਲਾਕ ਨਹੀਂ ਹੁੰਦਾ ਤੇ ਪੈਸੇ ਤੁਹਾਡੇ ਜਿਹੜਾ ਹੈਗੇ ਪਏ ਨੇ ਉਹ ਐਵੇਂ ਰਹਿਣਗੇ, ਮੈਂ ਜੰਦਰਾ ਲਾਤਾ।
ਨਹੀਂ ਨਹੀਂ ਨਹੀਂ, ਹੁਣ ਕੀ ਕਹਿੰਦਾ ਵੀ ਪੈਸੇ ਮੋੜਨ ਦੇ?
ਵੀ ਮਨਪ੍ਰੀਤ ਬਾਬੇ ਕੋਲੇ ਕਹਿੰਦਾ ਗਈ ਕੀ ਕਰ ਦੂੰਗਾ ਕਹਿੰਦਾ।
ਕਹਿੰਦਾ ਤੂੰ ਜਾ ਲੈ ਤੇ ਸਗੋਂ ਤੇਰੇ ਤੇ ਪਰਚਾ ਕਰਾਵਾਂਗਾ ਮੈਂ, ਤੇ ਪੈਸੇ ਨਹੀਂ ਮੈਂ ਦੇਣੇ, ਮੈਂ ਥਾਣਿਆਂ 'ਚ ਭਰ ਦਿਆਂਗਾ ਤੇ ਤੈਨੂੰ ਨਹੀਂ ਮੈਂ ਪੈਸੇ ਦੇਣੇਗੇ।
ਹੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਲੱਖੋਂ ਕੀ ਪੈਂਦਾ ਜੀ।
ਲੱਖੋਂ ਕੇ ਪੈਂਦਾ ਜੀ। ਨੇੜੇ ਹੀ ਉੱਥੋਂ?
ਹਾਂਜੀ, ਮਮਦੋਟ ਸਾਡਾ ਚੱਲਦਾ।
ਹਾਂਜੀ। ਉਹਨਾਂ ਦਾ ਨੰਬਰ ਥਾਣੇ ਦਾ ਹੈਗਾ?
ਹਾਂਜੀ।